ਉਹ ਐਂ ਕਈ ਵਾਰ ਐਂ ਕਹਿ ਦੇਣਗੇ ਜੀ ਉਹ ਵੀ ਤੁਸੀਂ 9 ਲੱਖ 90 ਬੋਲਤਾ, ਤੁਸੀਂ ਵਿਊ ਲੈਣ ਦੇ ਮਾਰੇ ਬੋਲਤਾ।
9 ਲੱਖ 90 ਹੁਣੇ ਪਾਓ, ਵੀਡੀਓ ਚੱਲਦੀ ਚੱਲਦੀ ਜੀ ਮੇਰੇ ਪੇਟੀਐਮ ਕਰੋ ਨੰਬਰ ਤੇ 828382 8688, ਸਕਰੀਨ ਤੇ ਨੰਬਰ ਚੱਲਦਾ ਤੇ ਨਾਲ ਹੀ ਕਾਰ।
ਆ ਜਿਹੜਾ ਸਕਰੀਨ ਤੇ ਚੱਲ ਰਿਹਾ।
ਮੇਰੀ ਗਾਰੰਟੀ ਰਹੂਗੀ ਐਕਸੀਡੈਂਟ ਦੀ। ਲੈ ਕੇ ਵੀ ਜਾਊਂਗਾ ਨਾ, ਜਾ ਕੇ ਕਹਿ ਦੂੰਗਾ ਵੀ ਐਕਸੀਡੈਂਟ ਕਾਰ ਆ, ਮੈਂ ਵਾਪਸ ਲਊਂਗਾ, ਨਾਲੇ ਬਾਈ ਤੋਂ ਮਾਫੀ ਮੰਗੂੰਗਾ, ਨਾਲੇ ਆਉਣ ਜਾਣ ਦਾ ਕਿਰਾਇਆ ਦਊਂਗਾ।
ਸਭ ਤੋਂ ਵੱਡੀ ਗੱਲ ਹੈ।
ਇਹ 19 ਮਾਡਲ ਦੇ Q7 ਨਵੀਂ ਗੱਡੀ 75 ਲੱਖ ਤੋਂ ਉੱਪਰ ਦੀ ਹੈ। ਔਰ ਕਾਰ ਨੂੰ ਵੀ ਦੇਖ ਲਓ ਕਿੰਨਾ ਟਾਈਮ ਹੋਇਆ, 19 ਮਾਡਲ ਹੈ, 2-3 ਸਾਲ ਪੁਰਾਣੀ ਕਾਰ ਹੈ।
ਮੰਨ ਰਹੇ ਹੋ? 2-3 ਸਾਲ ਹੀ ਸਾਲ
ਪੁਰਾਣੀ ਕਾਰ ਹੈ ਔਰ 75 ਲੱਖ ਤੋਂ ਮੈਂ 22 ਲੱਖ 50 ਹਜ਼ਾਰ ਦੀ ਕਾਰ। 23 N Scorpio N, after market alloy tyre ਪਏ ਹੋਏ ਨੇ, 4x4 ਹੈ ਸਕਾਰਪੀਓ N।
ਇਹ ਇੰਨਾ ਕੀ ਕਿਆ ਬਾਤ ਹੈ, ਕਿਆ ਬਾਤ ਆ
21 ਲੱਖ ਰੁਪਏ ਦੀ ਡਿਮਾਂਡ ਹੈ, 20 ਲੱਖ ਦੇ ਨੇੜੇ ਤੇੜੇ ਕਾਰ ਦੇ ਦੂੰਗਾ।
ਬਈ ਇਹ। ਹਾਂਜੀ, ਪੁਰਾਣੀ ਸਵਿਫਟ ਦੇ ਰੇਟ ਦੇ ਵਿੱਚ ਅੱਜ 7 ਸੀਟਰ ਕਾਰ 4,90,000 ਦੀ ਹਨਾ।
ਸਾਰੀ ਗੱਡੀ ਓਰੀਜਨਲ ਹੈ, ਵੈਲ ਮੇਨਟੇਨਡ ਹੈ, ਕੋਈ ਲੇਟੈਸਟ ਪੂਰੇ ਚੰਡੀਗੜ੍ਹ 'ਚ ਸਾਡੇ ਕੋਲ ਖੜੀ ਮਿਲੂਗੀ, ਕਿਤੇ ਹੋਰ ਮਿਲਣੀ ਨਹੀਂ।
ਹੈਂ, ਗੱਲ ਬਹੁਤ ਵੱਡੀ ਕਹਿ ਰਿਹਾ ਵਾਂ।
ਹਾਂਜੀ, ਸੱਚੀ ਗੱਲ ਹੈ ਬਾਈ ਜੀ, ਆਪਣੇ ਕੋਲ ਜਿੰਨੀਆਂ ਹੀ ਕਲਾਸਾਂ ਮੇਰੇ ਕੋਲ ਖੜੀਆਂ ਨਾ ਮੌਕੇ ਤੇ, ਪੂਰੇ ਟਰਾਈ ਸਿਟੀ 'ਚ ਨਹੀਂ ਖੜੀਆਂ।
ਹਾਂ, ਪੂਰੀ ਟਰੈਸ਼ ਲਾ ਬਈ, ਕਹਿੰਦਾ ਗੱਡੀ ਕਾਹਦੀ ਤਾਂ ਨਿਰਾ ਜਹਾਜ਼ ਹੈ ਮਿੱਤਰੋ। ਹੁਣ ਵੋਲਵੋ ਦੀ ਕੀ ਤਾਰੀਫ ਕਰਾਂ ਮੈਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਇਹ ਵੇਰੀਐਂਟ ਕਿਹੜਾ ਜੀ ਇਹ ਵੋਲਵੋ ਦਾ?
ਇਹ 2017 ਮਾਡਲ ਹੈ, XC9,
17। ਮਿੱਤਰੋ 22,000
ਫਸਟ ਓਨਰ, 22,000 ਚੱਲੀ, ਵੈਲ ਮੇਨਟੇਨਡ
ਦੇ ਕਿੰਨੇ ਦਵਾਂ ਕਰ ਇਹ?
ਕਾਰ ਦੇ ਦੂੰਗਾ ਮੈਂ 27.5 ਲੱਖ ਰੁਪਏ ਦੀ।
ਲੈ ਜੀ, 27.5 ਲੱਖ ਰੁਪਏ ਦੀ ਆ ਬਣ ਜੋਗੇ।
22,000 ਚੱਲੀ ਕਾਰ ਪੂਰੇ ਇੰਡੀਆ 'ਚ ਨਹੀਂ ਮਿਲਣੀ ਹੈ।
ਆ ਜਾਓ ਜੀ। ਸਾਰੇ ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚਾਂਗੇ ਦਾ ਲਗਜ਼ਰੀ ਮਸ਼ੀਨ, ਲਗਜ਼ਰੀ ਮਸ਼ੀਨ ਵੀ ਤੁਸੀਂ ਕਹਿ ਸਕਦੇ ਹੋ, ਮੋਹਾਲੀ ਦੇ ਵਿੱਚ ਪੈਂਦਾ। ਭਰਾ ਆਪਣੇ ਨਾਲ ਹੈ ਤੇ ਵੀਰੇ ਸਤਿ ਸ਼੍ਰੀ ਅਕਾਲ, welcome ਆਪਣੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਵਧੀਆ।
ਤੇ ਇੰਟਰੋਡਿਊਸ ਕਰ ਦਿਓ ਆਪਣੇ ਕਿਸੇ ਭਰਾ ਨੇ ਵੱਡੀਆਂ ਕਾਰਾਂ ਘੱਟ ਰੇਟ 'ਚ ਲੈਣੀਆਂ ਨੇ, ਹਨਾ?
ਨਹੀਂ, ਬਿਲਕੁਲ ਠੀਕ ਹੈ ਜੀ, ਖਾਲੀ ਕਾਰਾਂ ਦਾ ਕੰਮ ਨਹੀਂ ਹੈ, ਸਿਰਫ ਪਿਆਰ ਦੀ ਗੱਲ ਹੈ। ਕਾਰ ਤਾਂ ਹਰ ਬੰਦੇ ਵੇਚ ਰਹੇ ਨੇ, ਪੂਰਾ ਪੰਜਾਬ ਹੀ ਕਾਰਾਂ ਵੇਚ ਰਿਹਾ।
ਹਾਂਜੀ ਹਾਂਜੀ।
ਸਿਰਫ ਇੱਕ ਦੁਨੀਆ 'ਚ ਆਏ ਕਿ ਸੇਵਾ ਦੇ ਤੌਰ ਤੇ ਹੀ ਕਾਰਾਂ ਦੇ ਰਹੇ ਹਾਂ, ਮਤਲਬ ਜ਼ਿਆਦਾ ਕੋਈ ਏਡੇ ਵੱਡੇ ਲਾਲਚ ਨਹੀਂ ਹੈ ਕਿ ਕਾਰਾਂ ਮੀਟਰ ਬੈਕ ਕਰਕੇ ਵੇਚੀਏ, ਐਕਸੀਡੈਂਟ ਕਾਰਾਂ ਵੇਚੀਏ, ਐਦਾਂ ਕੁਝ ਨਹੀਂ ਹੈ। ਸਿਰਫ ਸੁੱਖ ਦੇ ਪੈਸੇ ਕਮਾਣੇ ਆ, ਰੱਬ ਦੀ ਸ਼ੁਕਰ ਕਰਨਾ, ਪਾਠ ਕਰਨਾ, ਬਾਣੀ ਪੜ੍ਹਨੀ ਹੈ ਤੇ ਚੰਗੇ ਜਿਹੇ ਪੈਸੇ ਕਮਾਣੇ ਆ, ਅਸੀਸਾਂ ਨਾਲ ਕਮਾਣੇ ਆ ਲੋਕਾਂ ਦੀ, ਤੇ ਬਿਨਾਂ ਕਿਸੇ ਆਪਣਾ ਉਸ ਚੀਜ਼ਾਂ ਤੋਂ ਅਸੀਂ ਚੰਗੇ ਕੰਮ ਕਰਕੇ ਤੇ ਚੰਗੀਆਂ ਕਾਰਾਂ ਵੇਚਣੀਆਂ ਤੇ ਚੰਗੇ ਹੀ ਲੋਕਾਂ ਨੂੰ ਗੱਡੀਆਂ ਦੇਣੀਆਂ ਤੇ ਪਿਆਰ ਨਾਲ ਹੀ ਸਾਰਿਆਂ ਨਾਲ ਵਿਚਰਨਾ, ਜ਼ਿੰਦਗੀ ਦਾ ਇਹਦਾ ਮਨੋਰਥ ਹੈ।
ਤੇ ਆਪਣਾ ਆਪਣਾ ਇਹਦਾ ਇੱਕ ਵਾਰੀ ਲਗਜ਼ਰੀ ਮਸ਼ੀਨ ਦਾ ਪ੍ਰੋਪਰ ਐਡਰੈਸ ਦੱਸ ਦਿਓ ਜਿੰਨੇ ਭਰਾ ਦੇਖ ਰਹੇ ਨੇ ਜੀ।
ਆਪਣਾ ਦਾਸ ਦਾ ਨਾਮ ਵਾਹਿਗੁਰੂ ਸਿੰਘ ਹੈ ਜੀ, ਲਗਜ਼ਰੀ ਮਸ਼ੀਨ ਸੈਕਟਰ 82 541 ਮੋਹਾਲੀ। ਤੁਸੀਂ ਆਓ, 82 ਸੈਕਟਰ ਏਅਰਪੋਰਟ ਰੋਡ ਤੇ ਹੈ, ਨਾਲ ਹੀ 541 ਨੰਬਰ ਮੇਰਾ ਸ਼ੋਰੂਮ ਹੈ। ਫੋਨ ਨੰਬਰ ਮੇਰੇ ਨੀਚੇ ਦਿੱਤਾ ਗਿਆ, 24 ਘੰਟੇ ਸ਼ੋਰੂਮ ਖੁੱਲ੍ਹਾ ਹੈ, 24/7 ਆਲ ਓਵਰ ਇੰਡੀਆ 'ਚ ਇੱਕੋ ਸ਼ੋਰੂਮ ਹੈ ਲਗਜ਼ਰੀ ਮਸ਼ੀਨਸ ਦੇ ਨਾਮ ਤੋਂ।
ਹਾਂ, ਸਭ ਤੋਂ ਵਧੀਆ ਗੱਲ ਹੈ।
ਵਾਹਿਗੁਰੂ ਸਿੰਘ ਮੇਰਾ ਨਾਮ ਹੈ। ਨੀਚੇ ਕਾਲ ਕਰਕੇ ਕਦੇ ਵੀ ਆਓ, ਕਾਲ ਕਰਕੇ ਆਇਓ, ਪਰ ਥੋੜ੍ਹਾ ਜਿਹਾ ਵੀ ਬੰਦਾ ਕਈ ਵਾਰ ਅਵੇਲੇਬਲ ਨਹੀਂ ਹੁੰਦਾ, ਆਸੇ ਪਾਸੇ ਹੁੰਦਾ, ਕਾਲ ਕਰਕੇ ਜਦੋਂ ਮਰਜ਼ੀ ਆਓ।
ਹਾਂ, ਬਾਕੀ 24 ਘੰਟੇ ਓਪਨ ਹੈ, ਕੋਈ ਦਿੱਕਤ ਨਹੀਂ, ਰਾਤ ਦਿਨ ਦਾ ਟੈਨਸ਼ਨ ਨਹੀਂ ਲੈਣੀ।
24 ਘੰਟੇ ਓਪਨ ਆਓ, ਆ ਕੇ ਫੋਨ ਕਰੋ, ਇੱਥੇ ਪੁੱਛੋ ਕਿ ਵਾਹਿਗੁਰੂ ਸਿੰਘ ਨੂੰ ਮਿਲਣਾ ਹੈ।
ਹਾਂ, ਮਿਲਣਾ।
ਮੇਰੇ ਸ਼ੋਰੂਮ ਆਓ ਤਾਂ ਪੁੱਛੋ ਵਾਹਿਗੁਰੂ ਸਿੰਘ ਨੂੰ ਮਿਲਣਾ, ਮੁੰਡੇ ਆਪਣੇ ਇੱਥੇ ਹੀ ਹੁੰਦੇ ਆ ਤੇ ਉਹ ਮੈਨੂੰ ਬੁਲਾ ਦੇਣਗੇ। ਤਾਂ ਕਈ ਵਾਰੀ ਮੈਂ ਅੱਗੇ ਪਿੱਛੇ ਹੋਵਾਂ ਤਾਂ ਜਦੋਂ ਮਰਜ਼ੀ ਆਓ।
ਤੇ ਆਪਾਂ ਇੱਕ ਗੱਲ ਕਹਿ ਦਿੰਦੇ ਕਿ ਯਾਰ ਆਪਾਂ ਵੀ ਕਦੇ ਲਗਜ਼ਰੀ ਗੱਡੀ ਲਵਾਂਗੇ ਤਾਂ ਆਹ ਵੀਡੀਓ ਦੇਖਣ ਤੋਂ ਬਾਅਦ ਲਵਾਂਗੇ। ਹੋਰ ਦੱਸੋ, ਕਰੀ ਸਟਾਰਟ ਜੀ। ਲਗਜ਼ਰੀ ਦੇ ਨਾਲ ਨਾਲ ਆਪਣੇ ਕੋਲ ਹਰ ਤਰ੍ਹਾਂ ਦੀ ਗੱਡੀਆਂ ਅਵੇਲੇਬਲ ਹੁੰਦੀਆਂ ਨੇ।
ਬਿਲਕੁਲ ਦਵਾਂਗੇ ਜੀ ਸਾਰਿਆਂ ਨੂੰ। ਹਾਂ, ਛੋਟੀਆਂ ਕਾਰਾਂ ਅਵੇਲੇਬਲ ਹੁੰਦੀਆਂ, ਜ਼ਿਆਦਾ ਲਗਜ਼ਰੀ ਕਾਰਾਂ ਨੇ ਆਪਣੀਆਂ।
ਤੇ ਜੇ ਆਪਾਂ ਇਸੇ ਤੋਂ ਕਰੀਏ ਆਪਾਂ XUV automatic ਖੜੀ ਹੈ ਜੀ, ਡਿਟੇਲ ਵਗੈਰਾ ਦੱਸਿਓ ਇਹਦੀ।
ਹਾਂ, XUV 2017 ਮਾਡਲ ਹੈ, ਫਸਟ ਓਨਰ ਹੈ, ਵੈਲ ਮੇਨਟੇਨਡ ਹੈ, ਬ੍ਰੈਂਡ ਨਿਊ ਕਾਰ ਹੈ, ਆਟੋਮੈਟਿਕ ਹੈ।
ਔਰ ਆਟੋਮੈਟਿਕ ਹੈ ਨਾ? ਹਾਂਜੀ, 17 ਆ ਗਈ ਵੀਰੇ ਆਪਣੀ, ਆਟੋਮੈਟਿਕ ਆ ਗਈ mahindraxuv 500। ਤੇ ਜੇ ਗੱਲ ਕਰੀਏ ਵੀਰੇ, ਇਹਦਾ ਕੀ ਰੇਟ ਰਹੂਗਾ ਆਪਣਾ?
9.5 ਲੱਖ ਡਿਮਾਂਡ ਹੈ ਵੀਰੇ,
9.5 ਲੱਖ ਡਿਮਾਂਡ ਹੈ ਤੇ ਰੇਟ ਪ੍ਰਾਈਸ ਨੈਗੋਸ਼ੀਏਬਲ ਹੈ, ਕੋਈ ਚੱਕਰ ਨਹੀਂ, ਮੌਕੇ ਤੇ ਮਾਣ ਤਾਣ ਵਧੀਆ ਕਰਾ ਦਾਂਗੇ।
ਵਧੀਆ ਕਰਾ ਦਾਂਗੇ।
ਲੈ ਬਾਈ, ਆਪਣੇ ਆ ਗਈ ਫ੍ਰੀ ਲੈਂਡਰ ਜੀ, landrover.
ਰੇਂਜ ਰੋਵਰ ਹੈ ਜੀ, ਫ੍ਰੀਲੈਂਡਰ landrover, 9,90,000 ਦੀ ਕਾਰ ਦੇ ਦਾਂਗਾ।
ਹਾਂਜੀ,
ਫਸਟ ਓਨਰ ਹੈ, ਵੈਲ ਮੇਨਟੇਨਡ ਹੈ, ਬ੍ਰੈਂਡ ਨਿਊ ਕਾਰ ਹੈ, ਜਿਹੜਾ ਵੀ ਆਏ ਵੀਰ ਭਰਾ ਲੈ ਕੇ ਜਾਏ।
ਉਹ ਐਂ ਕਈ ਵਾਰ ਐਂ ਕਹਿ ਦੇਣਗੇ ਜੀ ਉਹ ਵੀ ਤੁਸੀਂ 9 ਲੱਖ 90 ਬੋਲਤਾ, ਤੁਸੀਂ ਵਿਊ ਲੈਣ ਦੇ ਮਾਰੇ ਬੋਲਤਾ।
9,90,000 ਹੁਣੇ ਪਾਓ, ਵੀਡੀਓ ਚੱਲਦੀ ਚੱਲਦੀ ਮੇਰੇ ਪੇਟੀਐਮ ਕਰੋ ਨੰਬਰ ਤੇ 8283828688, ਸਕਰੀਨ ਤੇ ਨੰਬਰ ਚੱਲਦਾ ਤੇ ਨਾਲ ਹੀ ਕਾਰ ਲੈ ਕੇ ਜਾਓ, ਅਵੇਲੇਬਲ ਹੈ।
ਆ ਜਿਹੜਾ ਸਕਰੀਨ ਤੇ ਚੱਲ ਰਿਹਾ। ਲੈ ਬਾਈ, ਅੱਜ ਹੁਣ ਦਿਖਾਈਏ ਅੰਦਰਲੇ ਪਾਸੇ।
ਹਾਂਜੀ ਬਿਲਕੁਲ ਆਓ।
ਲੈ ਤੁਹਾਨੂੰ ਦਿਖਾਈਏ ਜੀ ਖਜ਼ਾਨਾ, ਹਰ ਤਰ੍ਹਾਂ ਦੀ ਲਗਜ਼ਰੀ ਕਾਰ ਮਿਲੂਗੀ, ਹਰ ਤਰ੍ਹਾਂ ਦੀ, ਜੋ ਤੁਸੀਂ ਮਤਲਬ ਨਾਮ ਲਓ ਹਾਜ਼ਰ ਅਸੀਂ ਕਰਕੇ ਦੇਵਾਂਗੇ। ਰੇਟ ਪ੍ਰਾਈਸ ਮਿੱਤਰੋ, ਮੈਂ ਆਲ ਚੰਡੀਗੜ੍ਹ ਦੀ ਗੱਲ ਕਰੂੰਗਾ, ਚੈਲੰਜਿੰਗ ਹੀ ਰਹਿਣਗੇ। ਟੋਇਟਾ ਵਾਲਿਆਂ ਦੀ fortuner ਆ ਗਈ ਆਪਣੀ ਵੀਰੇ।
fortuner ਹੈ ਜੀ 2018, ਓਨਰ ਸੈਕਿੰਡ, ਇੱਕੋ ਘਰ ਦੇ ਵਿੱਚ, 80-85 ਹਜ਼ਾਰ ਕਾਰ ਚੱਲੀ ਹੈ, ਫਸਟ ਓਨਰ ਹੈ, ਉਹ ਸੈਕਿੰਡ ਓਨਰ ਹੈ ਸੌਰੀ, ਵੈਲ ਮੇਨਟੇਨਡ ਹੈ ਗੱਡੀ, 24.5 ਲੱਖ ਰੁਪਏ ਦੀ ਦੇ ਦੂੰਗਾ।
ਹਾਂਜੀ ਹਾਂਜੀ ਹਾਂਜੀ, 24.5 ਲੱਖ ਰੁਪਏ ਦੀ ਟੋਇਟਾ fortuner 2018।
ਆਟੋਮੈਟਿਕ
ਤੇ ਆਪਣੀ ਕੀ discovery ਜੀ?
2019 ਅੰਡਰ ਵਾਰੰਟੀ ਕਾਰ ਹੈ, ਫਸਟ ਓਨਰ ਹੈ, ਵੈਲ ਮੇਨਟੇਨਡ ਹੈ, 78,000 ਕਿਲੋਮੀਟਰ ਡਰਿਵਨ ਹੈ, ਆਲ ਓਰੀਜਨਲ ਕਾਰ ਹੈ, ਬੰਪਰ ਟੂ ਬੰਪਰ 7 ਸੀਟਰ ਹੈ, ਗਲਾਸ ਟੌਪ ਹੈ, ਟੌਪ ਵੇਰੀਐਂਟ ਹੈ।
ਹਾਂਜੀ, 19। ਹਾਂਜੀ,
ਕਾਰ ਦੇ ਦੂੰਗਾ ਤੁਹਾਨੂੰ ਮੈਂ 33 ਲੱਖ ਰੁਪਏ ਦੀ, ਔਨ ਟੇਬਲ ਨੈਗੋਸੀਏਸ਼ਨ ਹੈ।
ਲੈ ਬਈ 33 ਲੱਖ ਰੁਪਏ ਦੀ ਆ ਬਣ ਜੂਗੀ। ਤੇ ਆ ਗਈ ਵੀਰੇ mercedes ML।
2015 model ML 250, first owner, well maintained, lakh ਚੱਲੀ, ਵਿਦਆਊਟ ਐਨੀ ਇਸ਼ੂ, ਕਾਰ 'ਚ ਕੋਈ ਐਰਰ ਨਹੀਂ ਹੈ। ਕਾਰ ਦੇ ਦੂੰਗਾ ਤੁਹਾਨੂੰ ਮੈਂ 16.5 ਲੱਖ ਰੁਪਏ ਦੀ, ਔਨ ਟੇਬਲ ਨੈਗੋਸੀਏਸ਼ਨ ਹੈ ਇਸ ਕਾਰ ਦਾ।
ਇਹ 15 ਮਾਡਲ ਸੀ ਆਪਣਾ ML 15 ਮਾਡਲ ਦੀ ML ਵੀਰੇ।
15 ਵੀਰੇ, 15 ਕਰ।
ਤੇ ਆਡੀ ਆ ਗਈ ਜੀ
2016 Audi Q7 Techno pack top end variant, 1,20,000 ਚੱਲੀ ਹੈ, ਪੈਰਾਨੋਮਿਕ ਰੂਫ ਹੈ, 7 ਸੀਟਰ ਹੈ, ਫਸਟ ਓਨਰ ਹੈ।
Q7। ਹਾਂਜੀ, ਠੀਕ ਹੈ ਜੀ।
ਕਾਰ ਦੇ ਦੂੰਗਾ ਤੁਹਾਨੂੰ 31,50,000 ਦੀ, ਔਨ ਟੇਬਲ ਨੈਗੋਸੀਏਸ਼ਨ ਹੈ, ਛੋਟਾ ਮੋਟਾ ਜੋ ਹੋਏਗਾ ਆਪਾਂ ਬਹਿ ਕੇ ਕਰ ਲਾਂਗੇ।
ਸਾਢੇ ਇਕੱਤੀ ਲੱਖ ਰੁਪਏ ਦੀ ਕਰ ਦਾਂਗੇ, ਕੋਈ ਚੱਕਰ ਨਹੀਂ। ਤੇ ਇੱਕ ਚੀਜ਼ ਹੋਰ ਵੀ ਹੈ ਵੀਰੇ, ਕੱਲਾ ਰੇਟ ਨਾ ਦੇਖੋ, ਕੰਡੀਸ਼ਨ ਵੀ ਮੈਟਰ ਕਰਦੀ ਹੈ। ਕੰਡੀਸ਼ਨ ਜੋ ਕਹਤਾ ਬਾਈ ਨੇ,
ਭਾਜੀ ਲਗਜ਼ਰੀ ਕਾਰਾਂ 'ਚ ਕੰਡੀਸ਼ਨ ਹੀ ਮੈਟਰ ਕਰਦੀ ਹੈ। ਕਿਤੋਂ ਕੋਈ ਕਹਿ ਦੇਣਾ ਵੀ 5 ਲੱਖ ਸਸਤੀ ਦੇ ਰਿਹਾ, ਸਮਝ ਲਿਓ ਕਾਰ ਐਕਸੀਡੈਂਟਲ ਹੋਏਗੀ ਜਾਂ ਉਸ ਕਾਰ 'ਚ ਕੋਈ ਨਾ ਕੋਈ ਕਮੀ ਹੋਏਗੀ।
ਹਾਂ ਮੇਨ
ਜੇ ਮੈਂ ਕਾਰ ਦੇਤੀ ਨਾ ਕਿਸੇ ਭਰਾ ਨੂੰ, ਮੇਰੀ ਗਰੰਟੀ ਰਹੂਗੀ ਐਕਸੀਡੈਂਟ ਦੀ।
ਕਮੀ ਵੀ ਹੋਊਗੀ। ਹਾਂ,
ਲੈ ਕੇ ਵੀ ਜਾਊਂਗਾ ਨਾ, ਜਾ ਕੇ ਕਹਿ ਦੂੰਗਾ ਵੀ ਐਕਸੀਡੈਂਟ ਕਾਰ ਆ, ਮੈਂ ਵਾਪਸ ਲਊਂਗਾ, ਨਾਲੇ ਬਾਈ ਤੋਂ ਮਾਫੀ ਮੰਗੂੰਗਾ, ਨਾਲੇ ਆਉਣ ਜਾਣ ਦਾ ਕਿਰਾਇਆ ਦਊਂਗਾ।
ਸਭ ਤੋਂ ਵੱਡੀ ਗੱਲ ਹੈ।
ਸਿਰਫ ਸੁੱਖ ਦੇ ਪੈਸੇ, ਜਿਹੜੇ ਇੱਕ ਮਿਹਨਤ ਨਾਲ ਪੈਸੇ, ਸੱਚੇ ਪੈਸੇ ਕਮਾਏ ਹੋਣ, ਉਹੀ ਨਾਲ ਰਹਿੰਦੇ ਆ।
ਲੈ ਬਾਈ,
ਜਿੱਥੇ ਲੋਕਾਂ ਨੇ 5 ਕਰੋੜ ਕਮਾ ਲਿਆ, ਮੈਂ ਉੱਥੇ ਕਰੋੜ ਹੀ ਕਮਾ ਲਾਂਗਾ।
ਬਿਲਕੁਲ ਸਹੀ ਹੈ ਵੀਰੇ,
ਜਿੱਥੇ ਲੋਕਾਂ ਨੇ 20 ਲੱਖ ਕਮਾਉਣਾ, ਅਸੀਂ ਉੱਥੇ 2 ਲੱਖ ਹੀ ਕਮਾ ਲਾਂਗੇ, ਪਰ 2 ਲੱਖ ਸਾਡੇ ਸੁਖੀ ਔਰ ਸ਼ਾਂਤੀ ਨਾਲ ਜ਼ਿੰਦਗੀ ਬਤੀਤ ਕਰਨਗੇ।
ਪਰ ਕਾਰ ਚੰਗੀ ਦੇ ਦਾਂਗੇ ਆਪਾਂ।
ਕਾਰ ਚੰਗੀ ਦਵਾਂਗੇ।
ਤੇ ਵੀਰੇ ਆਹ ਆਪਣੀ ਆ ਗਈ ਆਡੀ।
2019 ਮਾਡਲ ਹੈ ਜੀ, ਚੱਲੀ 1,85,000 ਹੈ।
ਹਾਂ, Q5 ਹੈ ਇਹ।
Q5 ਜੋ ਹੈ ਮੀਟਰ ਤੇ ਹੈ, ਮੀਟਰ ਬੈਕ ਨਹੀਂ ਕਰਦੇ ਆਪਾਂ ਬਿਲਕੁਲ ਵੀ।
ਹਾਂਜੀ ਹਾਂਜੀ,
1,85,000 ਚੱਲੀ ਹੈ, ਗੱਡੀ ਦੇ ਦਾਂਗਾ 22,50,000 ਰੁਪਏ ਦੀ। 19 ਮਾਡਲ ਦੀ Q7, ਨਵੀਂ ਗੱਡੀ 75 ਲੱਖ ਤੋਂ ਉੱਪਰ ਦੀ ਹੈ। ਔਰ ਕਾਰ ਨੂੰ ਵੀ ਦੇਖ ਲਓ ਕਿੰਨਾ ਟਾਈਮ ਹੋਇਆ, 19 ਮਾਡਲ ਹੈ, 2-3 ਸਾਲ ਪੁਰਾਣੀ ਕਾਰ ਹੈ, ਪੁਰਾਣੀ ਕਾਰ ਹੈ।
ਮੰਨ ਰਹੇ ਹੋ? 2-3 ਸਾਲ ਹੀ ਸਾਲ
ਔਰ 75 ਲੱਖ ਤੋਂ ਮੈਂ 22,50,000 ਦੀ ਕਾਰ ਦੇ ਦੂੰਗਾ, ਇਸ ਤੋਂ ਉੱਪਰ ਕੀ ਕਹਦਾ।
ਮੰਨ ਰਹੇ ਹੋ, ਇਹਦੇ ਉੱਪਰ ਦੀ ਕੀ ਰਹਿ ਗਿਆ?
ਹਾਂਜੀ, 2019 ਮਾਡਲ ਦੀ ਕਾਰ ਹੈ, ਵੈਲ ਮੇਨਟੇਨਡ ਹੈ, 2.2 ਹੈ, ਨਵੀਂ ਸ਼ੇਪ ਦੀ ਹੈ, ਅੰਡੇਵਰ ਹੈ, 4x2 auto with panoramic sunroof.
ਹਾਂਜੀ, 2.2 ਆਰ ਔਰ ਆਟੋਮੈਟਿਕ ਹੈ ਨਾ ਵੀਰੇ? Okay,
ਕਾਰ ਦੇ ਦੂੰਗਾ 26 ਲੱਖ ਰੁਪਏ ਦੀ, ਔਨ ਟੇਬਲ ਨੈਗੋਸੀਏਸ਼ਨ ਹੈ, ਜੋ ਵੀ ਹੋਏਗਾ 25.5 ਦੀ ਗੱਡੀ ਦੇ ਦਾਂਗੇ।
ਲੈ ਬਾਈ, 25.5 ਦੇ ਅੜਗੜ ਬਣ ਜੂਗੀ। Q5 ਇੱਕ ਹੋਰ ਖੜੀ ਹੈ ਵੀਰੇ, ਤੇ Q5 ਇੱਕ ਹੋਰ ਆ ਗਈ ਵੀਰੇ ਆਪਣੀ। ਇਹ ਦੱਸੋ detail.
Q5 2015, first owner, well maintained, Chandigarh number ਦੀ ਕਾਰ ਹੈ, 12.5 ਲੱਖ ਡਿਮਾਂਡ ਹੈ, ਔਨ ਟੇਬਲ ਨੈਗੋਸੀਏਸ਼ਨ ਹੈ, ਕਾਰ ਦੇ ਦਾਂਗੇ ਤੁਹਾਨੂੰ ਵਧੀਆ।
15, 12.5 ਲੱਖ ਰੁਪਏ ਦੀ Q5 ਇੱਥੇ ਰੱਖ।
Q5 21 ਆਪਣਾ 22 ਮਾਡਲ ਦੀ ਕਾਰ ਹੈ, 22/23, N Scorpio N, after market alloy tyre ਪਏ ਹੋਏ ਨੇ, 4x4 ਹੈ, ਸਕਾਰਪੀਓ N।
ਇਹ ਇੰਨਾ ਕੀ, ਕਿਆ ਬਾਤ ਹੈ, ਕਿਆ ਬਾਤ ਆ
21 ਲੱਖ ਰੁਪਏ ਦੀ ਡਿਮਾਂਡ ਹੈ, 20 ਲੱਖ ਦੇ ਨੇੜੇ ਤੇੜੇ ਕਾਰ ਦੇ ਦੂੰਗਾ ਤੁਹਾਨੂੰ ਮੈਂ, ਮਾੜਾ ਮੋਟਾ ਆਇਆ ਦਾ ਮਾਣ ਹੋਰ ਕਰ ਦੂੰਗਾ।
ਬਾਈ ਇਹ। ਹਾਂਜੀ, ਸਕਾਰਪੀਓ ਐਨ ਮਾਡਲ ਕਿੰਨਾ ਸੀ? 2000 22/23, ਸਾਲ ਪੁਰਾਣੀ ਕਾਰ ਕਹਿ ਸਕਦੇ ਆਪਾਂ।
22/23, ਸਾਲ ਪੁਰਾਣੀ ਕਾਰ ਹੈ ਜੀ, 4x4 ਹੈ, ਵਿਦ ਸਨਰੂਫ ਹੈ, ਆਪਣਾ ਆਫਟਰ ਮਾਰਕੀਟ ਲੱਖ 1.5 ਲੱਖ ਦੇ ਤਾਂ ਅਲੋਏ ਟਾਇਰ ਪਏ ਹੋਏ ਨੇ, 1.5 ਲੱਖ ਦੇ।
ਉਹ ਲਾਏ ਲੋਏ ਪਏ ਹੋਏ ਨੇ ਬਾਈ ਯਾਰ, ਸ਼ਰਾ ਕੋਕਾ ਪੀਸ ਗੱਡੀ ਆ ਬਾਈ ਐਨ ਦਾ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ।
ਚੱਲੀ ਵੀ ਸਾਰੀ 30,000 ਹੈ ਕਾਰ।
ਤੇ ਅੱਜ ਤਾਂ Q5 ਦੀ ਤੁਹਾਨੂੰ ਲੈਣੇ ਲਵਾਤੀ ਹੈ
ਹਾਂਜੀ, Q5 9,90,000 ਦੀ ਦੇ ਦੂੰਗਾ। ਫਸਟ ਆਪਣਾ ਵੈਲ ਮੇਨਟੇਨਡ ਹੈ, ਬ੍ਰੈਂਡ ਨਿਊ ਕਾਰ ਹੈ, 15 ਮਾਡਲ ਹੈ, ਬਹੁਤ ਅੱਛੀ ਗੱਡੀ ਹੈ।
9 ਲੱਖ ਰੁਪਏ ਦੀ।
ਹਾਂਜੀ, 9,90,000 ਦੀ।
9,90,000 ਦੀ ਆ Q5 ਖੜੀ ਹੈ। ਮਾਡਲ ਵੀ ਨੀਵਾਂ ਨਹੀਂ, 15 ਮਾਡਲ ਦੀ ਆ, ਚੈੱਕ ਕਰੋ। ਤੇ XUV ਵੀਰੇ?
XUV 2015, first owner, well maintained, brand new car ਹੈ, 80,000 ਚੱਲੀ ਹੈ, ਕਾਰ ਦੇ ਦੂੰਗਾ 4,90,000 ਦੀ।
ਹਾਂਜੀ, ਇੱਥੇ ਰੱਖ। ਪੁਰਾਣੀ ਸਵਿਫਟ ਦੇ ਰੇਟ ਦੇ ਵਿੱਚ ਅੱਜ 7 ਸੀਟਰ ਕਾਰ 4,90,000 ਦੀ ਹਨਾ।
ਸਾਰੀ ਗੱਡੀ ਓਰੀਜਨਲ ਹੈ, ਵੈਲ ਮੇਨਟੇਨਡ ਹੈ, ਕੋਈ ਕਾਰ 'ਚ ਖਰਚਾ ਨਹੀਂ ਹੈ।
ਲੈ ਬਾਈ, ਹੁਣ ਤੁਹਾਨੂੰ ਹੋਰ ਵੀ ਆਪਾਂ ਦਿਖਾਉਂਦੇ ਹਾਂ ਨਗੀਨੇ। ਆਜੋ ਇੱਧਰਲੇ ਪਾਸੇ। ਕਾਲੇ ਰੰਗ ਦੀ ਬਾਈ ਗੱਡੀ, ਉਹ ਵੀ mercedes ਦੀ। ਇਹ ਦੱਸਿਓ ਜੀ ਕਿਹੜੀ ਕਲਾਸ ਆਪਣੀ?
E ਕਲਾਸ ਹੈ ਜੀ, 2021 model ਦੇ, ਨਿਊ ਸ਼ੇਪ, ਲੇਟੈਸਟ, ਪੂਰੇ ਚੰਡੀਗੜ੍ਹ 'ਚ ਸਾਡੇ ਕੋਲ ਖੜੀ ਮਿਲੂਗੀ, ਕਿਤੇ ਹੋਰ ਮਿਲਣੀ ਨਹੀਂ।
E class ਹੈਂ, ਗੱਲ ਬਹੁਤ ਵੱਡੀ ਕਹਿ ਰਹੇ ਆ ਮੈਂ।
ਹਾਂਜੀ, ਸੱਚੀ ਗੱਲ ਹੈ ਬਾਈ ਜੀ, ਆਪਣੇ ਕੋਲ ਜਿੰਨੀਆਂ ਈ ਕਲਾਸਾਂ ਮੇਰੇ ਕੋਲ ਖੜੀਆਂ ਨਾ ਮੌਕੇ ਤੇ, ਪੂਰੇ ਟਰਾਈ ਸਿਟੀ 'ਚ ਨਹੀਂ ਖੜੀਆਂ।
ਹਾਂ, ਪੂਰੀ ਟਰਾਈ ਸਿਟੀ ਚ ਨਹੀਂ ਹੋਣੀ।
ਹਾਂ, ਮੇਰੇ ਕੋਲ ਪੰਜ ਈ ਕਲਾਸਾਂ ਮੌਕੇ ਤੇ ਖੜੀਆਂ।
E class ਬਾਈ, ਇਹ 22 ਮਾਡਲ ਹੈ ਜੀ।
ਹਾਂਜੀ, 22 ਮਾਡਲ ਨਹੀਂ, 2021 ਹੈ ਜੀ, 21 ਮਾਡਲ ਹੈ, ਫਸਟ ਓਨਰ ਹੈ, ਵੈਲ ਮੇਨਟੇਨਡ ਹੈ, ਆਪਣਾ 50,000 ਚੱਲੀ ਹੈ, ਫਸਟ ਓਨਰ ਹੈ, well maintained, brand new car ਹੈ, ਬਹੁਤ ਪਿਆਰੀ ਕਾਰ ਹੈ ਜੀ।
ਇਹ ਕਿੰਨੇ ਦੇ ਦਾਂਗੇ ਆਪਾਂ? 21। ਹਾਂਜੀ, 50,000 ਚੱਲੀ ਹੋਈ ਹੈ, 21 ਮਾਡਲ ਹੈ।
ਯਾਰ ਚੱਲੀ 21 ਮਾਡਲ, ਗੱਡੀ 50 ਲੱਖ ਰੁਪਏ ਡਿਮਾਂਡ ਹੈ।
ਤੇ ਰੇਟ 50 ਲੱਖ ਡਿਮਾਂਡ ਹੈ। ਤੇ ਇਹ ਕਿਹੜੀ ਕਲਾਸ ਆ ਗਈ ਜੀ?
2021 ਹੈ ਜੀ, ਚੰਡੀਗੜ੍ਹ ਨੰਬਰ, ਫਸਟ ਓਨਰ, 68,000 ਚੱਲੀ, ਐਕਸਕਲੂਸਿਵ ਟੌਪ ਐਂਡ ਵੇਰੀਐਂਟ ਹੈ ਕਾਰ ਦਾ।
ਹਾਂਜੀ। ਹਾਂਜੀ।
ਕਾਰ 42 ਲੱਖ ਡਿਮਾਂਡ ਹੈ, 42 ਲੱਖ ਰੁਪਏ।
42 ਲੱਖ ਰੁਪਈਆ ਹਨਾ। ਆਡੀ ਜੀ?
2013 ਆਡੀ, 8 ਲੱਖ 10 ਹਜ਼ਾਰ ਰੁਪਏ ਡਿਮਾਂਡ ਹੈ, A4,
A4। ਠੀਕ ਹੈ ਜੀ, 8 ਲੱਖ 10 ਹਨਾ।
10,000।
ਤੇ BMW
BMW 2014, first owner, well maintained, brand new car, ਇੱਕੋ ਕਾਰ ਚ ਸੈਕਿੰਡ ਓਨਰ ਹੈ ਕਾਰ।
3 ਸੀਰੀਜ਼ ਆ ਨਾ ਇਹ? 320,
4 ਆਪਣਾ 520, well maintained, brand new car, ਗੱਡੀ ਦੇ ਦਾਂਗਾ 11 ਲੱਖ ਰੁਪਏ ਦੀ।
520। ਹਾਂਜੀ। ਲਓ ਜੀ, 11 ਲੱਖ ਰੁਪਏ ਦੀ ਆਹ। ਤੇ ਆਹ mercedes ਜੀ?
2016, ਬਹੁਤ ਪਿਆਰੀ ਕਾਰ ਹੈ, ਚੱਲੀ 1 ਲੱਖ ਹੈ, ਚੰਡੀਗੜ੍ਹ ਨੰਬਰ ਹੈ, E class with panoramic sunroof, top end variant, ਕਾਰ ਦੇ ਦਾਂਗਾ ਮੈਂ 15 ਲੱਖ 50 ਹਜ਼ਾਰ ਦੀ।
ਹਾਂਜੀ। ਈ ਕਲਾਸ ਹੈ ਇਹ ਵੀ ਹੈ ਨਾ? E class. ਹਾਂਜੀ। 15.5 ਲੱਖ ਰੁਪਏ ਦੀ ਈ ਕਲਾਸ ਕਾਲੇ ਰੰਗ ਦੀ, 16 model.
16 ਮਾਡਲ, ਚੰਡੀਗੜ੍ਹ number, 2015 registered, with panoramic sunroof, well maintained, brand new car, white colour, ਬਹੁਤ ਅੱਛੀ ਕਾਰ ਹੈ, HR number ਹੈ, ਕਾਰ ਦੇ ਦਾਂਗੇ ਤੁਹਾਨੂੰ 14 ਲੱਖ 50 ਹਜ਼ਾਰ ਦੀ।
ਤੇ ਵਾਈਟ ਕਲਰ ਵੀਰੇ? ਹਾਂਜੀ। ਹਾਂਜੀ। 14.5 ਲੱਖ ਰੁਪਏ ਦੀ ਆਹ ਵਾਈਟ ਕਲਰ ਦੀ ਲੈ ਜਾਓ ਬਾਈ। ਲਾ ਬਈ, ਕਹਿੰਦਾ ਗੱਡੀ ਕਾਹਦੀ ਤਾਂ ਨਿਰਾ ਜਹਾਜ਼ ਹੀ ਆ ਮਿੱਤਰੋ। ਹੁਣ ਵੋਲਵੋ ਦੀ ਕੀ ਤਾਰੀਫ ਕਰਾਂ ਮੈਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਇਹ ਵੇਰੀਐਂਟ ਕਿਹੜਾ ਜੀ ਇਹ ਵੋਲਵੋ ਦਾ?
ਇਹ 2017 ਮਾਡਲ ਹੈ, XC90, first owner, well maintained, Chandigarh number, 95,000 ਕਿਲੋਮੀਟਰ ਡਰਿਵਨ ਹੈ, ਆਲ ਓਰੀਜਨਲ ਕਾਰ ਹੈ, ਬ੍ਰੈਂਡ ਨਿਊ ਗੱਡੀ ਹੈ।
17। okay. ਠੀਕ ਹੈ ਜੀ। 95,000 ਚੱਲੀ ਹੋਈ ਹੈ। ਹਾਂਜੀ। ਇਹ ਨਵੀਂ ਕਿੰਨੇ ਕੁ ਦੀ ਪੈ ਜਾਂਦੀ ਹੈ?
ਨਵੀਂ ਤਾਂ ਵੀਰੇ ਕਰੋੜ ਪਲੱਸ ਪੈਂਦੀ ਹੈ।
ਪਲੱਸ ਪੈਂਦੀ ਹੈ।
ਆਪਣੇ ਕੋਲ ਜਿਹੜੀ ਕਾਰ ਅਵੇਲੇਬਲ ਹੈ, 32 ਲੱਖ ਰੁਪਏ ਡਿਮਾਂਡ ਹੈ, 32 ਲੱਖ ਰੁਪਏ ਡਿਮਾਂਡ ਹੈ।
ਹੈਂ? 1 ਕਰੋੜ ਪਲੱਸ ਦੀ ਪੈਂਦੀ ਹੈ, 32 ਲੱਖ ਰੁਪਏ ਦੀ ਵੋਲਵੋ ਲੈ ਜਾਓ।
XC90 Volvo ਦੀ,
ਆ ਜਾਓ ਬਾਈ, BMW
BMW X5, first owner, 17 ਮਾਡਲ ਦੀ, 2017, 70,000 ਚੱਲੀ, ਫਸਟ ਓਨਰ, ਵੈਲ ਮੇਨਟੇਨਡ,
X5। ਹਾਂਜੀ। 17,000 ਚੱਲੀ ਹੋਈ ਆ। ਉਹ 17 ਮਾਡਲ ਆ, 70,000 ਚੱਲੀ ਹੋਈ ਹੈ।
70,000 ਚੱਲੀ ਹੋਈ।
ਤੇ ਕਿੰਨੇ ਬਣ ਜੂ ਜੀ ਇਹ?
ਇਹ 30 ਲੱਖ ਰੁਪਏ ਡਿਮਾਂਡ ਹੈ, ਔਨ ਟੇਬਲ ਨੈਗੋਸੀਏਸ਼ਨ ਹੈ।
ਬਾਕੀ ਕਰ ਲਾਂਗੇ ਹਨਾ, ਕੋਈ ਚੱਕਰ ਨਹੀਂ। ਲਓ ਜੀ, Innova Crysta।
Innova Crysta 2018, first owner, well maintained, automatic, with service record, non accidental, with guarantee, 14 ਲੱਖ 50 ਹਜ਼ਾਰ ਕਾਰ ਦੇ ਦਾਂਗੇ।
ਹਾਂਜੀ। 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 14.5 ਲੱਖ ਰੁਪਏ ਦੀ Innova Crysta automatic top model ਬਾਈ,
Automatic top, alloy tyre, roof ਚ ਏਸੀ, ਆਪਣਾ ਸਟੀਅਰਿੰਗ ਕੰਟਰੋਲ, ਟੱਚ ਪੈਡ, ਸਭ ਕੁਝ ਹੈ ਗੱਡੀ।
ਸਾਰਾ ਕੁਝ ਹੈ ਇਹਦੇ ਵਿੱਚ ਹਨਾ। ਤੇ ਇਹ ਆ ਗਈ ਜੀ ਆਪਣੇ ਕੋਲ Q5।
2017 model ਦੀ Q7, latest ਨਵੀਂ ਸ਼ੇਪ ਵਾਲੀ, 70,000 ਚੱਲੀ, 70,000 ਕਿਲੋਮੀਟਰ ਡਰੀਵਨ ਹੈ, ਆਲ ਓਰੀਜਨਲ ਕਾਰ ਹੈ, ਵੈਲ ਮੇਨਟੇਨਡ ਹੈ, ਬ੍ਰੈਂਡ ਨਿਊ ਗੱਡੀ ਹੈ, 17।
ਹਾਂਜੀ। 17। ਹਾਂਜੀ।
ਕਾਰ ਦਾ ਜੋ ਪ੍ਰਾਈਸ ਹੈ, 34.5 ਲੱਖ ਰੁਪਏ ਡਿਮਾਂਡ ਹੈ, 34.5, ਔਨ ਟੇਬਲ ਨੈਗੋਸੀਏਸ਼ਨ ਹੈ। ਟੈਕਨੋਪੈਕ ਟੌਪ ਐਂਡ ਵੇਰੀਐਂਟ ਹੈ, 17 ਹੈ, ਨਵੀਂ ਗੱਡੀ ਸਵਾ ਜਾਂ 1.5 ਕਰੋੜ ਦੇ ਲਾਗੇ ਤੱਕ ਹੈ ਪੈਂਦੀ ਹੈ।
ਪੈਂਦੀ ਆ ਬਾਈ। ਮੈਂ ਮੰਨ ਕੇ ਚੱਲੋ ਆਪਾਂ 1 ਕਰੋੜ ਪਲੱਸ ਦਾ ਅਗਲੇ ਦਾ ਬੈਨੀਫਿਟ ਕਰ ਰਹੇ ਹਾਂ।
ਕਰ ਰਹੇ ਹਾਂ।
ਤੇ ਇਹ ਸੇਮ ਆ ਗਈ ਜੀ।
Q7 2012 model, Chandigarh number ਦੀ, 75,000 ਕਿਲੋਮੀਟਰ ਡਰਿਵਨ ਹੈ, ਆਲ ਓਰੀਜਨਲ ਹੈ, ਗੱਡੀ ਦੇ ਦਾਂਗੇ 10 ਲੱਖ ਰੁਪਏ, 10 ਲੱਖ ਰੁਪਏ ਦੀ ਕਾਰ।
ਹਾਂਜੀ। 10 ਲੱਖ ਰੁਪਏ ਦੀ Q7। ਤੇ ਆ ਵੀਰੇ Q5 ਵੀ ਖੜੀ ਇੱਕ, ਇਹ ਵੀ ਦੱਸ ਦਿਓ। ਆ ਜਾ ਉੱਪਰ ਤੇ ਘੁਮਾ ਲਿਆ।
Q3, Audi Q3 Audi Q3 ਹੈ, 2017, first owner, well maintained, Chandigarh number.
Q3। ਹਾਂਜੀ।
ਕਾਰ ਦੇ ਦੂੰਗਾ ਮੈਂ 14 ਲੱਖ 50 ਹਜ਼ਾਰ, 14 ਲੱਖ
14.5 ਲੱਖ ਰੁਪਏ ਦੀ।
14.5।
mercedes ਵੀਰੇ?
2015, first owner, well maintained, car ਦੀ ਡਿਮਾਂਡ ਹੈ 17 ਲੱਖ 75 ਹਜ਼ਾਰ, 17.5 ਲੱਖ। ਕਾਰ ਦੇ ਦਾਂਗਾ ਮੌਕੇ ਤੇ, ਔਨ ਟੇਬਲ ਨੈਗੋਸੀਏਸ਼ਨ ਹੈ।
17.75 ਆਪਣੀ ਡਿਮਾਂਡ ਆ, ਬਾਕੀ ਕਰ ਲਾਂਗੇ, ਹਨਾ?
ਬ੍ਰਾਂਡ ਨਿਊ ਕਾਰ ਕਰ ਲਾ।
ਲਓ ਜੀ, BMW।
BMW Punjab number ਦੀ, ਫਸਟ ਓਨਰ, BS6, 2020 X1, digital meter ਵਾਲੀ ਵਿਦ ਪੈਨੋਰਾਮਿਕ ਸਨਰੂਫ, ਬਲੈਕ ਕਲਰ ਹੈ।
ਪਹਿਲਾਂ ਇਹ ਦੇਖ ਲਓ ਜੀ ਵੀ ਨੰਬਰ ਆਪਾਂ ਅਗਲੇ ਨੂੰ ਨਾਲ ਦਵਾਂਗੇ।
ਨੰਬਰ ਨਹੀਂ ਦਵਾਂਗੇ ਵੀਰੇ ਨਾਲ, ਨੰਬਰ ਹੀ ਨੰਬਰ 5 ਲੱਖ ਦਾ।
ਮੈਂ ਤਾਂ ਹੀ ਕਹਿੰਦਾ ਨਹੀਂ ਇੱਥੇ ਆ ਕੇ ਕਹਿ ਦੇਣਗੇ ਕਿ ਬਾਈ ਯਾਰ ਹਨਾ ਦਿਖਾਤਾ ਨੰਬਰ ਵੀਰੇ, ਲਾ ਲੈਣਗੇ, ਦੂਸਰਾ ਲਵਾ ਕੇ ਦੇ ਦੇਣਗੇ ਹਨਾ।
ਨਹੀਂ ਜੀ ਨਹੀਂ, ਨੰਬਰ ਨਾਲ ਨਹੀਂ ਹੈ। 26.5 ਲੱਖ ਡਿਮਾਂਡ ਹੈ, 2020 ਮਾਡਲ ਹੈ, BS6 ਹੈ,
2020 ਮਾਡਲ ਹੈ, BS6 ਹੈ।
ਵਿਦ ਸਰਵਿਸ ਪੈਕੇਜ ਹੈ।
ਹਾਂਜੀ।
ਕਾਰ ਦੀ ਕੋਈ ਵੀ ਟੁੱਟ ਫੁੱਟ ਹੁੰਦੀ ਹੈ, ਕੁਝ ਵੀ ਕੰਮ ਹੁੰਦਾ ਕਾਰ 'ਚ, A ਤੋਂ ਲੈ ਕੇ Z ਤੱਕ ਸਾਰਾ ਕੰਪਨੀ ਕਰਕੇ ਦੇਗੀ। ਕੰਪਨੀ ਦਾ ਪੈਕੇਜ ਹੈ, ਸਰਵਿਸ ਪੈਕੇਜ ਵੀ ਹੈ, BSI service package ਹੈ, ਫੁੱਲ ਕੰਪਲੀਟ ਕਾਰ BS6 ਹੈ।
ਠੀਕ ਹੈ ਜੀ।
ਦਿੱਲੀ ਲੈ ਜਾਓ, ਜਿੱਥੇ ਮਰਜ਼ੀ ਲੈ ਜਾਓ। 2020 X1 model ਹੈ, with panoramic sunroof, top end variant ਹੈ।
X1 ਹੈਗੀ। ਰੇਟ ਕਿੰਨਾ ਸੀ ਇਹਦਾ? ਪੈਸੇ ਜੀ ਇਹਦੇ?
26.5 ਲੱਖ ਡਿਮਾਂਡ ਹੈ, ਔਨ ਟੇਬਲ ਨੈਗੋਸੀਏਸ਼ਨ।
26.5 ਲੱਖ ਡਿਮਾਂਡ ਹੈਗੀ। ਹੁਣ ਆਪਣੇ ਬਾਹਰ ਵੀ ਖੜੀ ਨਾ, ਆਪਾਂ ਉਹ ਵੀ ਦਿਖਾ ਦੇਣੀ ਆ ਜੀ।
ਹਾਂਜੀ,
fortuner ਦਾ ਆਪਣੇ ਕੋਲ ਖੜਾ ਮਿੱਤਰੋ ਜੋੜਾ। ਜੇ ਗੱਲ ਕਰੀਏ ਵੀਰੇ ਪਹਿਲੀ ਦੀ, ਕੀ ਮਾਡਲ ਹੈ, ਕੀ ਡਿਟੇਲ ਹੈ?
2019 ਮਾਡਲ ਦੀ fortuner ਹੈ, ਫਸਟ ਓਨਰ ਹੈ, ਵੈਲ ਮੇਨਟੇਨਡ ਹੈ, 78,000 ਕਿਲੋਮੀਟਰ ਡਰੀਵਨ ਹੈ, ਆਲ ਓਰੀਜਨਲ ਕਾਰ ਹੈ, ਫੁੱਲ ਇੰਸ਼ੋਰੈਂਸ ਹੈ ਕਾਰ ਦੀ।
ਹਾਂਜੀ। ਕਿੰਨੇ ਚ?
ਸਿਰਫ 78,000 ਚੱਲੀ ਹੈ ਵਿਦ ਰਿਕਾਰਡ, ਨਵੇਂ ਟਾਇਰ ਪਏ ਹੋਏ ਨੇ ਕਾਰ ਨੂੰ, 19 ਮਾਡਲ ਹੈ ਗੱਡੀ, 28.5 ਲੱਖ ਰੁਪਏ ਡਿਮਾਂਡ ਹੈ।
ਹਾਂਜੀ। 19। ਹਾਂ, ਬਾਕੀ
HR number ਦਾ VIP number 3000 ਨਾਲ ਹੈ, ਨਾਲ ਦਵਾਂਗੇ।
ਓਕੇ, ਨਾਲ ਦਵਾਂਗੇ ਬਾਈ VIP ਨੰਬਰ। ਇਹ ਗੱਡੀ ਤੇ ਮੈਂ ਕਹਿੰਦਾ ਵੀ ਚੱਲੀ ਬਹੁਤ ਘੱਟ ਹੋਈ ਹੈ ਕਹਿੰਦੇ ਹੈ।
ਇਹ ਗੱਡੀ ਚੱਲ ਪੂਰੇ ਇੰਡੀਆ 'ਚ ਇਹਦੇ ਨਾਲ ਦੀ ਕਾਰ ਨਹੀਂ ਮਿਲਣੀ ਜੀ। 22,000 ਚੱਲੀ ਕਾਰ ਹੈ, 22,000 ਕਿਲੋਮੀਟਰ ਡਰੀਵਨ ਹੈ, 2018 ਮਾਡਲ ਹੈ, ਬੰਪਰ ਟੂ ਬੰਪਰ ਸਾਰੀ ਓਰੀਜਨਲ ਹੈ ਕਾਰ ਅੱਜ ਤੱਕ ਦੀ।
ਮਾਡਲ ਬੰਪਰ ਟੂ ਬੰਪਰ ਓਰੀਜਨਲ ਆ ਮਿੱਤਰੋ। 22,000।
ਫਸਟ ਓਨਰ, 22,000 ਚੱਲੀ, ਵੈਲ ਮੇਨਟੇਨਡ।
ਦੇ ਕਿੰਨੇ ਦਵਾਂ ਕਰ ਇਹ?
ਕਾਰ ਦੇ ਦੂੰਗਾ ਮੈਂ 27.5 ਲੱਖ ਰੁਪਏ ਦੀ।
ਲੈ ਜੀ, 27.5 ਲੱਖ ਰੁਪਏ ਦੀ ਆ ਬਣ ਜੋਗੇ।
22,000 ਚੱਲੀ ਕਾਰ ਪੂਰੇ ਇੰਡੀਆ 'ਚ ਨਹੀਂ ਮਿਲਣੀ ਇਹਦੇ ਨਾਲ ਦੀ ਕਾਰ।
ਆ ਜਾਓ ਜੀ। ਲਾ
2018 ਮਾਡਲ ਦੀ ਸਕੋਡਾ ਓਕਟੇਵੀਆ, 70,000 ਚੱਲੀ, first owner, well maintained, brand new car, 11,75,000 ਦੀ ਕਾਰ ਦੇ ਦੂੰਗਾ, 11,75,000, 18 ਮਾਡਲ।
ਸਕੋਡਾ ਓਕਟੇਵੀਆ ਜੀ। ਹਾਂਜੀ। 11 ਲੱਖ 75 ਦੀ, 18 ਮਾਡਲ ਆ। ਤੇ ਆ ਗਈ ਜੀ ਆਪਣੀ Discovery।
Discovery HSE top end variant with rear entertainment system, soft close door with glass top, ਸਭ ਤੋਂ ਟੌਪ ਐਂਡ ਵੇਰੀਐਂਟ ਹੈ ਕਾਰ ਦਾ।
ਹਾਂਜੀ। ਅੱਛਾ, ਉਹ ਮਗਰਲੇ ਪਾਸੇ ਦੇ ਉਹ ਸਕਰੀਨਾਂ ਲੱਗੀਆਂ ਹੋਈਆਂ ਨੇ ਨਾ ਸੀਟਾਂ ਦੇ।
ਹਾਂ, ਸਕਰੀਨਾਂ ਲੱਗੀਆਂ ਨੇ। ਗੱਡੀ ਦੇ ਦਾਂਗਾ 19,50,000 ਦੀ,
19.5 ਲੱਖ ਰੁਪਏ ਦੀ Discovery।
Range Rover Discovery.
ਤੇ ਆ ਗਈ ਵੀਰੇ ਆਪਣੀ Ford Endeavour।
Ford Endeavour 2018 registered ਹੈ, ਫਸਟ ਓਨਰ ਹੈ, ਵੈਲ ਮੇਨਟੇਨਡ ਹੈ, 4x4, 3.2 titanium.
3.2 ਆ ਨਾ? ਹਾਂਜੀ।
ਬਿਲਕੁਲ ਬ੍ਰੈਂਡ ਨਿਊ ਕਾਰ।
ਮਾਡਲ ਕਿੰਨਾ ਸੀ? 2000
2018 ਰਜਿਸਟਰਡ ਹੈ। ਗੱਡੀ ਦੇ ਦਾਂਗਾ 19 ਲੱਖ 50 ਹਜ਼ਾਰ ਦੀ, ਔਨ ਟੇਬਲ ਨੈਗੋਸੀਏਸ਼ਨ।
ਰਜਿਸਟਰਡ 19.5 ਲੱਖ ਰੁਪਏ ਦੀ।
19.5 ਲੱਖ।
ਤੇ ਵੀਰੇ BMW?
BMW X5, top end variant, well maintained brand new car, 2019, soft close door, rear entertainment, back camera, navigation, sensor, ਪੈਨੋਰਾਮਿਕ ਸਨਰੂਫ।
ਸਾਰਾ ਕੁਝ ਹੈ ਇਹ ਤਾਂ। ਫੁੱਲੀ ਲੋਡਡ।
ਕਾਰ ਦਾ ਜੋ ਪ੍ਰਾਈਸ ਹੈ, 55 ਲੱਖ ਡਿਮਾਂਡ ਹੈ, 55 ਲੱਖ ਡਿਮਾਂਡ ਹੈ, ਔਨ ਟੇਬਲ ਨੈਗੋਸੀਏਸ਼ਨ ਹੈ, ਵੈਲ ਮੇਨਟੇਨਡ ਕਾਰ ਹੈ।
ਤੇ ਰੇਂਜ ਰੋਵਰ ਜੀ?
2017 dynamic top end variant, head up display, glass top.
17 model ਆ ਬਾਈ।
17 model ਹੈ, ਬਹੁਤ ਪਿਆਰੀ ਕਾਰ ਹੈ। ਕਾਰ ਦਾ ਜੋ ਪ੍ਰਾਈਸ ਹੈ, 26 ਲੱਖ 50 ਹਜ਼ਾਰ ਡਿਮਾਂਡ ਹੈ, 26.5 ਔਨ ਟੇਬਲ ਨੈਗੋਸੀਏਸ਼ਨ ਹੈ। ਸੈਕਟਰ 82 ਵਾਹਿਗੁਰੂ ਸਿੰਘ ਆਪਣੇ ਭਰਾ ਕੋਲ ਆਓ ਤਾਂ ਕਾਰ ਲੈ ਕੇ ਜਾਓ।
ਤੇ ਬੀਮਰ ਜੀ?
2016/17।
16/17।
X1 2017 registered. ਇੱਕੋ ਘਰ 'ਚ ਸੈਕਿੰਡ ਓਨਰ ਹੈ, ਫਾਦਰ ਡੈਥ ਕਰਕੇ ਬੇਟੇ ਨਾਮ ਹੋਈ ਹੈ ਕਾਰ। ਪੈਨੋਰਾਮਿਕ ਸਨਰੂਫ ਹੈ, ਟੌਪ ਐਂਡ ਵੇਰੀਐਂਟ ਹੈ, 18 ਇੰਚੀ ਅਲੋਏ ਟਾਇਰ ਵਾਲਾ, ਬੈਕ ਕੈਮਰਾ, ਨੈਵੀਗੇਸ਼ਨ, ਸੈਂਸਰ।
ਠੀਕ ਹੈ ਜੀ।
ਕਾਰ ਦੀ 15 ਲੱਖ 50 ਹਜ਼ਾਰ ਡਿਮਾਂਡ ਹੈ।
15.5 ਲੱਖ ਰੁਪਇਆ। ਇੱਕ ਆ hondacity ਲੱਗਣ ਲੱਗ ਰਿਹਾ, ਤੁਹਾਨੂੰ ਇਹਦੀ ਡਿਟੇਲ ਦੇ ਦਿੰਦੇ ਆਪਾਂ ਇਹਦਾ।
ਡਿਮਾਂਡ ਹੈ। 2021 ਟੌਪ ਐਂਡ ਵੇਰੀਐਂਟ, 17 ਲੱਖ ਵਾਲਾ ਮਾਡਲ ਹੈ Honda City ਦਾ, 21 ਮਾਡਲ, 44,000 ਚੱਲੀ, well maintained brand new car, top end variant ਹੈ।
21 model ਆ। ਹੈਗਾ ਵੀ ਸੰਦਰੂਫ ਵਾਲਾ ਮਾਡਲ ਹਨਾ ਜੀ?
ਸਨਰੂਫ ਵਾਲਾ ਟੌਪ ਐਂਡ ਵੇਰੀਐਂਟ, 8 ਏਅਰ ਬੈਗ ਨੇ ਕਾਰ 'ਚ। ਕਾਰ ਦਾ ਜੋ ਪ੍ਰਾਈਸ ਰਹਿਣ ਵਾਲਾ ਹੈ, 12 ਲੱਖ ਡਿਮਾਂਡ ਹੈ, ਪੈਟਰੋਲ ਦਾ ਵੇਰੀਐਂਟ ਹੈ, ਔਨ ਟੇਬਲ ਨੈਗੋਸੀਏਸ਼ਨ ਹੈ, 11.5 ਲੱਖ ਰੁਪਏ ਦੀ ਗੱਡੀ ਦੇ ਦਾਂਗੇ।
ਹਾਂਜੀ। ਲਓ ਜੀ, 11.5 ਲੱਖ ਰੁਪਏ ਦੀ।
17 ਲੱਖ ਵਾਲਾ ਵੇਰੀਐਂਟ ਹੈ, 21 ਮਾਡਲ ਹੈ, ਪੈਟਰੋਲ ਦਾ।
ਇਸ ਤੋਂ ਇਲਾਵਾ
ਕਿਤੇ ਮਰਜ਼ੀ ਲੈ ਕੇ ਜਾਓ ਕਾਰ, ਤੁਸੀਂ ਨਿਸ਼ਚਿੰਤ ਹੋ ਕੇ ਲੈ ਕੇ ਜਾਓ।
ਬਾਕੀ ਆਪਣੇ ਕਿਸੇ ਬਣਾ ਕੋਈ ਵੀ ਕਾਰ ਲੈਣੀ ਆ, ਸੇਮ ਨੰਬਰ ਤੇ ਕਰ ਲਓ ਜੀ ਕੰਟੈਕਟ।
ਕਿਸੇ ਵੀਰ ਨੇ, ਭਰਾ ਨੇ ਕੋਈ ਕਾਰ ਲੈਣੀ ਹੋ, ਸਾਡਾ ਖਾਲੀ ਕਾਰਾਂ ਦਾ ਕੰਮ ਨਹੀਂ ਹੈ, ਸਾਡਾ ਇੱਕ ਪਿਆਰ ਦਾ ਰਿਲੇਸ਼ਨ ਬਣਾਉਣ ਦਾ ਕੰਮ ਹੈ। ਸਾਡੇ ਕੋਲ ਜੇ ਕੋਈ ਆਏਗਾ ਵੀਰ ਭਰਾ, ਅਸੀਂ ਸੱਚੀ ਸੁੱਚੀ ਕਮਾਈ ਕਰਨ ਵਾਲੇ ਬੰਦੇ ਆ। ਅਸੀਂ ਇਹ ਸੋਚਦੇ ਹਾਂ ਕਿ ਚੰਗਾ ਕੰਮ ਕਰੀਏ, ਦੁਨੀਆ ਸਾਰਿਆਂ ਨੇ ਜਾਣਾ, ਇੱਥੇ ਕਿਸੇ ਨੇ ਰਹਿਣਾ ਨਹੀਂ। ਸੱਚ ਬੋਲ ਕੇ ਕੰਮ ਕਰੀਏ, ਸੱਚ ਦਾ ਵਪਾਰ ਕਰੀਏ, ਤਾਂ ਕਿ ਜਿਹੜਾ ਜਾਏ ਵੀਰ ਉਹ ਖੁਸ਼ ਹੋ ਕੇ ਜਾਏ। ਭਾਵੇਂ ਆਪਾਂ ਜਿੱਥੇ 10 ਲੱਖ ਬੰਦੇ ਨੇ ਕਮਾਣੇ ਆ, ਉੱਥੇ ਬੰਦਾ 5 ਲੱਖ ਕਮਾ ਕੇ ਇਸ ਦੁਨੀਆ 'ਚੋਂ ਸੰਤੁਸ਼ਟ ਹੋ ਕੇ ਰੋਟੀ ਖਾਏ, ਪਿਆਰ ਨਾਲ ਰਹੇ। ਇਹ ਸਾਡੀ ਮਨ ਦੀ ਇੱਛਾ ਹੈ। ਸਾਰਿਆਂ ਨਾਲ ਹੀ ਸਾਡਾ ਹਮੇਸ਼ਾ ਪਿਆਰ ਹੈ ਔਰ ਇਹੀ ਸਿੱਖਿਆ ਇਹੀ ਲੋਕਾਂ ਨੂੰ ਕਹਿੰਦੇ ਆ।
ਬਾਕੀ ਜਿੰਨੇ ਭਰਾ ਦੇਖ ਰਹੇ ਨੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਉੱਪਰ ਤੱਕ ਪਹੁੰਚ ਜਿਹੜਾ ਲਗਜ਼ਰੀ ਕਾਰ ਘੱਟ ਬਜਟ ਚ ਲੈਣ ਨੂੰ ਕਹਿੰਦਾ। ਬਾਕੀ ਧੰਨਵਾਦ ਵੀਰੇ।
ਲਗਜ਼ਰੀ ਮਸ਼ੀਨਸ ਵਾਹਿਗੁਰੂ ਸਿੰਘ 24 ਘੰਟੇ ਖੁੱਲ੍ਹਾ, 24/7। ਫੋਨ ਕਰਕੇ ਆਓ, ਰਾਤ ਨੂੰ 1 ਵਜੇ ਆ ਕੇ ਫੋਨ ਕਰ ਦਿਓ ਆਉਣ ਤੋਂ ਪਹਿਲਾਂ, ਤੇ ਕਾਰ ਜੇ ਡੀਲ ਕਰਨੀ ਹੈ ਤਾਂ ਡੀਲ ਕਰਕੇ ਕਾਰ ਲੈ ਜਾਓ।
ਹਾਂ, ਬਾਕੀ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।